Snow Music Studio.
ਸਰਦਾਰ ਦਵਿੰਦਰ ਸਿੰਘ ਜੀ ਢਿੱਲੋਂ, ਸਰਦਾਰ ਦਵਿੰਦਰ ਸਿੰਘ ਜੀ ਢਿੱਲੋਂ।
Snow Music Studio.
ਚਾਹ ਪਾਣੀ ਲੈ ਕੇ ਆਪਣਾ ਪੰਜ ਸੱਤ ਮਿੰਟ 'ਚ ਸਾਡੇ ਹਲਕੇ ਦੇ।
Snow Music Studio.
ਅਹ ਹੋ ਗਿਆ। ਢਿੱਲੋਂ ਸਾਹਿਬ ਅੱਜ ਪਾਰਟੀ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਗੁੱਸਾ ਗੁਰਚਰਨ ਸਿੰਘ ਚੰਨੀ ਜੀ, ਸਾਹ ਗੁਰਪਾਲ ਸਿੰਘ ਖੜੇ ਨੇ, ਇਹਨਾਂ ਦਾ ਪਰਿਵਾਰ ਸਾਰਾ, ਇਹਨਾਂ ਦੇ ਸਾਥੀ, ਇਹਨਾਂ ਦੇ ਰਿਸ਼ਤੇਦਾਰ, ਅੱਜ ਸਾਰੇ ਦੇਖੋ ਇਹਨਾਂ ਨੇ ਬਹੁਤ ਲੰਬਾ ਸਮਾਂ ਅਕਾਲੀ ਦਲ ਦੀ ਸੇਵਾ ਕੀਤੀ ਹੈ। ਮੈਂ ਵੀ ਹੁਣ ਚਲੋ ਕਾਂਗਰਸ ਰਿਹਾ ਸੀ, ਮੈਂ ਵੀ ਦੇਖਦਾ ਰਿਹਾ ਇਹਨਾਂ ਨੂੰ, ਚਰ ਗੁਰਚਰਨ ਸਿੰਘ ਜੀ ਟੌਹੜਾ ਦੇ ਨਾਲ, ਪ੍ਰੇਮ ਸਿੰਘ ਚੰਦੂ ਮਾਜਰਾ ਜੀ ਦੇ ਨਾਲ, ਕੈਪਟਨ ਕਮਲਜੀਤ ਦੇ ਨਾਲ, ਐਨ ਕੇ ਸ਼ਰਮਾ ਜੀ ਦੇ ਨਾਲ ਬੜਾ ਲੰਬਾ ਸਮਾਂ ਇਹਨਾਂ ਨੇ ਅਕਾਲੀ ਦਲ ਦੀ ਸੇਵਾ ਕੀਤੀ ਹੈ, ਪਾਰਟੀ ਦੀ ਸੇਵਾ ਕੀਤੀ ਹੈ। ਪਰ ਅੱਜ ਮੈਂ ਸਮਝਦਾ ਕਿਉਂਕਿ ਜਦੋਂ ਵਰਕਰ ਦਾ, ਲੀਡਰ ਦਾ ਕੋਈ ਮਾਣ ਸਤਿਕਾਰ ਨਹੀਂ ਹੁੰਦਾ ਤਾਂ ਫਿਰ ਉਹ ਮਾਯੂਸ ਹੋ ਜਾਂਦਾ। ਸੋ ਅੱਜ ਇਹਨਾਂ ਨੇ ਬੜਾ ਵਧੀਆ ਫੈਸਲਾ ਲਿਆ ਔਰ ਅੱਜ ਸਾਰਿਆਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਣ ਦਾ ਫੈਸਲਾ ਲਿਆ। ਇਹਨਾਂ ਦੇ ਆਉਣ ਨਾਲ ਮੈਂ ਸਮਝਦਾ ਸਾਨੂੰ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲੇਗਾ। ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿੱਥੇ ਹਰ ਵਰਕਰ ਦਾ, ਹਰ ਲੀਡਰ ਦਾ ਸਤਿਕਾਰ ਔਰ ਮਾਣ ਸਤਿਕਾਰ ਕੀਤਾ ਜਾਂਦਾ। ਇਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਏਗਾ ਔਰ ਜੋ ਉਹਨਾਂ ਦੀ ਬਣਦੀ ਜਗ੍ਹਾ ਇਹਨਾਂ ਨੂੰ ਉਹ ਵੀ ਦਿੱਤੀ ਜਾਏਗੀ।
ਇੱਕ ਹਲਕਾ ਵਿਧਾਇਕ ਵੱਲੋਂ ਤੁਹਾਡੇ ਤੇ ਵੋਟਾਂ ਕੱਟਣ ਦਾ ਦੋਸ਼ ਲਾਇਆ ਗਿਆ ਜੀ।
ਦੇਖੋ, ਤੁਸੀਂ ਸਾਰੇ ਜਾਣਦੇ ਹੋ, ਮੈਂ ਹਲਕਾ ਵਿਧਾਇਕ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਵੋਟਰ ਸੂਚੀਆਂ ਛਪ ਗਈਆਂ, ਕੋਈ ਲੱਗ ਗਈਆਂ? ਜੇ ਤਾਂ ਕੋਈ ਵੋਟਰ ਸੂਚੀਆਂ ਲੱਗ ਕੇ ਛਪ ਕੇ ਫਾਈਨਲ ਲਿਸਟ ਆ ਗਈ, ਉਹਦੇ ਵਿੱਚ ਕੋਈ ਵੋਟਰ ਨਹੀਂ, ਫਿਰ ਤਾਂ ਅਗਲਾ ਕਹਿ ਸਕਦਾ ਵੀ ਹਾਂ ਇਹਨਾਂ ਨੇ ਕਟਾਤੀ। ਇਸ ਕਰਕੇ ਹਨੇਰੇ 'ਚ ਤੀਰ ਮਾਰ ਰਹੇ ਨੇ। ਅਸੀਂ ਬਿਲਕੁਲ ਕਿਸੇ ਵੀ ਵੋਟਰ ਦੀ ਵੋਟ ਨਹੀਂ ਕਟਾਵਾਂਗੇ। ਅਸੀਂ ਤਾਂ ਲੋਕਾਂ ਤੋਂ ਵੋਟਾਂ ਦਾ ਫੈਸਲਾ ਜਿੱਦਣ ਵੋਟਾਂ ਪੈਣੀਆਂ ਉਦਣ ਲਵਾਂਗੇ। ਅਸੀਂ ਕਿਸੇ ਦਾ
ਇੱਕ ਉਹਨਾਂ ਨੇ ਇੱਕ ਬਹੁਤ ਗੰਭੀਰ ਦੋਸ਼ ਲਾਇਆ ਕਿ ਜਿਹੜੀ ਰਾਜਪੁਰੇ ਨਜਾਇਜ਼ ਸ਼ਰਾਬ ਫੈਕਟਰੀ ਫੜੀ ਗਈ ਸੀ, ਉਹ 'ਚ ਵੀ ਤੁਹਾਡਾ ਕੋਈ ਹੱਥ ਸੀਗਾ, ਕੋਈ ਤੁਹਾਡਾ ਵੀ ਲੈਣ ਦੇਣ ਸੀ।
ਮੈਂ ਸ਼ਰਮਾ ਜੀ ਨੂੰ ਕਹਿੰਦਾ ਕੋਈ ਪੰਜਾਬ 'ਚ ਫੜੀ ਜਾਂਦੀ ਉਹਦੇ ਨਾਲ ਮੇਰੇ ਨੂੰ ਜੋੜ ਦਿੰਦੇ ਆ। ਸੋ ਇਸ ਕਰਕੇ ਉਹਨਾਂ ਨੂੰ ਹੋਰ ਕੋਈ ਲੱਭਦਾ ਕੁਝ ਨਹੀਂ, ਠੀਕ ਹੈ ਕਿ ਨਹੀਂ? ਮੇਰਾ ਕਿਸੇ ਨਾਲ ਕੋਈ ਸੰਬੰਧ ਨਹੀਂ। ਔਰ ਮੈਂ ਪਹਿਲਾਂ ਵੀ ਇਹ ਕਹਿਣਾ, ਹੁਣ ਵੀ ਕਹਿਣਾ ਵੀ ਸ਼ਰਮਾ ਜੀ ਸਾਬਤ ਕਰ ਦਿਓ, ਜਾਂ ਤੁਸੀਂ ਰਾਜਨੀਤੀ ਛੱਡ ਦਿਓ ਜਾਂ ਮੈਂ ਛੱਡ ਦੂੰਗਾ, ਗੱਲ ਮੁੱਕੀ।
ਇਹ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ, ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਜਾਏਗੀ ਆਪਣੇ ਵੱਲੋਂ।
ਦੇਖੋ, ਪਾਰਟੀ ਦੇ ਵਿੱਚ ਇਹ ਆਏ ਨੇ, ਇਹਨਾਂ ਨੂੰ ਪਾਰਟੀ 'ਚ ਦੇਖੋ ਕੰਮ ਕਰਨਾ ਪੈਂਦਾ, ਠੀਕ ਹੈ ਜੀ। ਸੋ ਇਸ ਕਰਕੇ ਕੰਮ ਕਰਨਗੇ, ਆਪਣੀ ਜਗ੍ਹਾ ਬਣਾਉਣਗੇ ਔਰ ਪਾਰਟੀ ਇਹਨਾਂ ਨੂੰ ਮਾਣ ਸਤਿਕਾਰ ਦੇਵੇਗੀ, ਕਿਉਂ ਨਹੀਂ ਦੇਵੇਗੀ?
ਸਰ, ਇਹਨਾਂ ਨੇ ਅਕਾਲੀ ਦਲ 'ਚ ਵੀਹ ਸਾਲ ਕੰਮ ਕੀਤਾ, ਇਹਨਾਂ ਨੂੰ ਟਿਕਟ ਨਹੀਂ ਮਿਲੀ, ਤਾਂ ਕੀ ਕਾਂਗਰਸ 'ਚ ਵੀ ਪੰਦਰਾਂ ਕੁ ਸਾਲ ਵੇਟ ਕਰਨਗੇ?
ਹੈ ਨਹੀਂ?
ਕੀ ਕਾਂਗਰਸ 'ਚ ਵੀ ਪੰਦਰਾਂ ਕੁ ਸਾਲ ਵੇਟ ਕਰਕੇ ਟਿਕਟ ਮਿਲੂ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਦੇਖੋ, ਜੋ ਮਾਣ ਸਤਿਕਾਰ ਬਣਦਾ ਹੋਏਗਾ ਇਹਨਾਂ ਨੂੰ ਜ਼ਰੂਰ ਮਿਲੇਗਾ। ਸੋ ਇਸ ਕਰਕੇ ਕੋਈ ਗੱਲ
ਨਹੀਂ, ਅਠਾਰਾਂ ਨੰਬਰ ਵਾਰਡ 'ਚ ਕੋਈ ਹਜੇ ਕੈਂਡੀਡੇਟ ਨਹੀਂ, ਅਸੀਂ ਕੈਂਡੀਡੇਟ ਮੰਨੀਏ ਜੀ।
ਨਹੀਂ, ਹਜੇ ਕੋਈ ਕੈਂਡੀਡੇਟ ਨਹੀਂ ਹੈ ਜੀ, ਅਜੇ ਤਾਂ ਜਦੋਂ ਕੈਂਡੀਡੇਟ ਡਿਕਲੇਅਰ ਹੋਣਗੇ ਉਸ ਦਿਨ ਪਤਾ ਲੱਗਣਗੇ।
ਨਹੀਂ, ਉਹ ਤਾਂ ਕਹਿ ਚੁੱਕੇ ਹੈ ਕਿ ਮੈਨੂੰ ਨਾ ਕੋਈ ਅਹੁਦਾ ਚਾਹੀਦਾ, ਨਾ ਮੈਨੂੰ ਟਿਕਟ ਚਾਹੀਦੀ ਹੈ।
ਬਸ ਫਿਰ ਇਹ ਦੇਖੋ, ਇਹਨਾਂ ਨੇ ਜੇ ਪਾਰਟੀ ਸ਼ਾਮਲ ਹੋਏ ਨੇ ਤਾਂ ਇਹ ਅਨਕੰਡੀਸ਼ਨਲ ਹੋਇਆ, ਕੋਈ ਇਹਨਾਂ ਨੇ ਮੰਗ ਨਹੀਂ ਰੱਖੀ, ਕੋਈ ਕੰਡੀਸ਼ਨ ਨਹੀਂ ਰੱਖੀ।
ਹਜੇ ਆਪਣੇ ਲੋਕ ਕੈਂਡੀਡੇਟ ਡਿਕਲੇਅਰ ਕੀਤੇ ਗਏ ਐਮਸੀ ਦੇ ਕੁਛ ਕਿ ਨਹੀਂ?
ਨਹੀਂ, ਹਜੇ ਕੋਈ ਨਹੀਂ, ਅਜੇ ਤਾਂ ਹੋਣਗੇ, ਅਜੇ ਤਾਂ ਵੋਟਰ ਸੂਚੀਆਂ ਬਣਦੀਆਂ, ਉਸ ਤੋਂ ਬਾਅਦ ਹੋਣਗੇ ਜਦੋਂ ਜਦ ਇੱਕ ਵਾਰੀ ਲੰਘ।
ਸ਼ਹਿਰ ਦੇ ਵਿੱਚ ਕਈ ਜਗ੍ਹਾ ਬੋਰਡ ਵੀ ਲੱਗੇ ਹੋਏ ਐਮਸੀ ਬੋਰਡ ਦੇ ਕੁਛ।
ਚਲੋ ਬੋਰਡ ਕੋਈ ਸੇਵਾਦਾਰ ਜਿਹੜਾ ਸੇਵਾ ਕਰ ਰਿਹਾ ਬੋਰਡ ਲਾ ਲੇ, ਠੀਕ ਹੈ, ਉਹਦੇ 'ਚ ਕੀ ਹਰਜ ਹੈ।
ਇੱਕ ਢਿੱਲੋਂ ਸਾਹਿਬ ਹੋਰ ਐਲੀਗੇਸ਼ਨ ਹੈ ਕਿ ਤੁਸੀਂ, ਤੁਹਾਡੇ ਤੇ ਐਲੀਗੇਸ਼ਨ ਹੈ ਕਿ ਆਪਣੇ ਹੀ ਵਾਰਡ ਦੇ ਵਿੱਚ ਜਿੱਥੇ ਤੁਹਾਡੇ ਦੋ ਕੈਂਡੀਡੇਟ ਸੀ, ਵੀ ਤੁਸੀਂ ਇੱਕ ਦੀ ਟਿਕਟ ਕਟਵਾਤੀ ਤਾਂ ਕਿ ਉਹ ਇਲੈਕਸ਼ਨ ਹੀ ਨਾ ਲੜ ਸਕੇ।
ਹੂੰ। ਕਿਹੜੇ ਵਾਰਡ 'ਚ? ਮੈਂ ਤਾਂ ਕਿਤੇ ਕਿਹੜੇ ਵਾਰਡ ਦੀ ਗੱਲ ਕਰਦੇ ਹੋ?
ਮੈਂ ਵਾਰਡ ਨੰਬਰ ਤਿੰਨ ਚ ਕਹਿ ਰਿਹਾ, ਦੀਪਤੀ ਸ਼ਰਮਾ ਦੀ ਟਿਕਟ ਕੱਟ ਗਈ ਜੀ।
ਨਹੀਂ ਨਹੀਂ ਨਹੀਂ, ਕੋਈ ਕੋਈ ਐਸੀ ਗੱਲ ਨਹੀਂ, ਕਿਸੇ ਦੀ ਅਜੇ ਤਾਂ ਕਿਸੇ ਨੂੰ ਮਿਲੀ ਨਹੀਂ। ਅਜੇ ਤਾਂ ਜਦੋਂ ਟਿਕਟਾਂ ਦਾ ਐਲਾਨ ਹੋਏਗਾ ਫਿਰ ਪਤਾ ਲੱਗੇਗਾ। ਅਜੇ ਤਾਂ ਕਿਸੇ ਦੀ ਟਿਕਟ ਕੱਟੀ ਨਹੀਂ, ਨਾ ਕਿਸੇ ਨੂੰ ਮਿਲੀ ਹੈ, ਇਹ ਤਾਂ ਬਿਲਕੁਲ।